ਹੈਲੋ ਦੋਸਤੋ, कैसे ਹੋ? ਸਾਰੇ ਠੀਕ ਠਾਕ ਹੈ? ਦੋਸਤੋ, ਮੇਰਾ ਇੱਕ ਛੋਟਾ ਜਿਹਾ ਉਪਰਾਲਾ ਹੈ ਕਿ ਪੁਰਾਣੇ ਵਿਰਸੇ ਨੂੰ ਸੰਭਾਲਣਾ। ਜਿਹੜਾ ਕੁਛ ਮੈਨੂੰ ਯਾਦ ਆਉਂਦਾ, ਮੈਂ ਉਹ ਮਤਲਬ ਤੁਹਾਡੇ ਤੱਕ ਪਹੁੰਚਾ ਦਿੰਦੀ ਹਾਂ। ਇਹ ਤੁਹਾਡਾ ਵੀ ਥੋੜ੍ਹਾ ਜਿਹਾ ਯੋਗਦਾਨ ਚਾਹੀਦਾ ਕਿ ਤੁਸੀਂ ਇਸ ਨੂੰ ਵਿਆਹਾਂ ਦੇ ਵਿੱਚ ਗਾਵੋ ਔਰ ਬੱਚਿਆਂ ਨੂੰ ਸੁਣਾਓ, ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੇ ਕਿ ਸਾਡਾ ਪੁਰਾਣਾ ਵਿਰਸਾ ਕੀ ਸੀਗਾ। ਸਿਰਫ ਡੀਜੇ ਲਾ ਕੇ ਨੱਚਣਾ ਦੇ ਨਾਲ ਦਾ ਨਹੀਂ ਸੀਗਾ, ਆਪਣੇ ਗਾ ਕੇ ਦੱਸਿਆ ਕਰੋ। Surjit Tumbar ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਰੰਗ ਪੰਜਾਬ ਦੇ ਚੈਨਲ ਦੇ ਉੱਪਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਮੈਂ ਇੱਕ ਬੜਾ ਪੁਰਾਣਾ ਸੁਹਾਗ ਲੈ ਕੇ ਹਾਜ਼ਰ ਹੋਈ ਹਾਂ। ਉਮੀਦ ਹੈ ਪਸੰਦ ਆਏਗਾ। ਪਸੰਦ ਆਏ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਜਾਂ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ ਕਿ ਸਾਰਿਆਂ ਦੇ ਕੋਲ ਪਹੁੰਚ ਜਾਵੇ। ਤੇ ਕਮੈਂਟ ਕਰਕੇ ਦੱਸ ਦਿਆ ਕਰੋ। ਜਿਹੜੇ ਮੇਰੇ ਚੈਨਲ 'ਤੇ ਨਵੇਂ ਹੈ, ਉਹ ਸਬਸਕ੍ਰਾਈਬ ਕਰ ਲਿਆ ਕਰੋ, ਲਾਈਕ ਤੇ ਸ਼ੇਅਰ ਜ਼ਰੂਰ ਪਲੀਜ਼ ਪਲੀਜ਼ ਕਰ ਦਿਆ ਕਰੋ। ਸੁਣੋ। ਦਰ ਵਿੱਚ ਗੰਗਾ ਬਹੇ ਮੇਰੇ ਦਾਦਾ, ਕੋਈ ਧਰਮੀ ਨਹਾਵੇ ਜੀ ਰਾਮ। ਦਰ ਵਿੱਚ ਗੰਗਾ ਵਹੇ ਮੇਰੇ ਦਾਦਾ, ਕੋਈ ਧਰਮੀ ਨਹਾਏਗਾ। ਨਹਾਵੇਗਾ ਲਾਡੋ ਰਾਣੀ ਦਾ ਦਾਦਾ, ਜਿਸ ਦੀ ਪੋਤੀ ਕੁਆਰੀ ਜੀ ਰਾਮ। ਨਹਾਏਗਾ ਲਾਡੋ ਰਾਣੀ ਦਾ ਦਾਦਾ, ਜਿਹਦੀ ਪੋਤੀ ਕੁਆਰੀ ਜੀ ਰਾਮ।
ਨਹਾਵੇਗਾ ਫਲ ਪਾਵੇਗਾ ਜੀ, ਗਊਆਂ ਦੇ ਦਾਨ ਕਰਾਵੇ ਜੀ ਰਾਮ। ਨਹਾਵੇਗਾ ਫਲ ਪਾਵੇਗਾ ਜੀ, ਗਊਆਂ ਦੇ ਦਾਨ ਕਰਾਵੇਗਾ। ਗਊਆਂ ਦੇ ਦਾਨ ਬ੍ਰਾਹਮਣ ਲੈਂਦੇ, ਬੇਟੀ ਦਾ ਦਾਨ ਜਵਾਈ ਜੀ ਰਾਮ। ਗਊਆਂ ਦੇ ਦਾਨ ਬ੍ਰਾਹਮਣ ਲੈਂਦੇ, ਬੇਟੀ ਦਾ ਦਾਨ ਜਵਾਈ ਰਾਮ। ਦਰ ਵਿੱਚ ਗੰਗਾ ਬਹੇ ਮੇਰੇ ਬਾਬਲ, ਕੌਣ ਜੋ ਧਰਮੀ ਨਹਾਵੇਗਾ। ਦਰ ਵਿੱਚ ਗੰਗਾ ਬਹੇ ਮੇਰੇ ਬਾਬਲ, ਕੌਣ ਜੋ ਧਰਮੀ ਨਹਾਵੇਗਾ। ਨਹਾਵੇਗਾ ਫਲ ਪਾਵੇਗਾ ਧਰਮੀ, ਗਊਆਂ ਦੇ ਦਾਨ ਕਰਾਵੇ ਜੀ ਰਾਮ। ਨਹਾਵੇਗਾ ਫਲ ਪਾਵੇਗਾ ਧਰਮੀ, ਗਊਆਂ ਦੇ ਦਾਨ ਕਰਾਵੇਗਾ। ਨਹਾਵੇਗਾ ਲਾਡੋ ਰਾਣੀ ਦਾ ਬਾਬਲ, ਜਿਸ ਦੀ ਕੰਨਿਆ ਕੁਆਰੀ ਜੀ ਰਾਮ। ਨਹਾਵੇਗਾ ਲਾਡੋ ਰਾਣੀ ਦਾ ਬਾਬਲ, ਜਿਸ ਦੀ ਕੰਨਿਆ ਕੁਆਰੀ ਜੀ ਰਾਮ। ਨਹਾਵੇਗਾ ਫਲ ਪਾਵੇਗਾ ਬੀਬੀ, ਗਊਆਂ ਦੇ ਦਾਨ ਕਰਾਵੇ ਜੀ ਰਾਮ। ਨਹਾਵੇਗਾ ਫਲ ਪਾਏ ਮੇਰੀ ਲਾਡੋ, ਗਊਆਂ ਦੇ ਦਾਨ ਕਰਾਵੇ ਜੀ ਰਾਮ। ਗਊਆਂ ਦੇ ਦਾਨ ਬ੍ਰਾਹਮਣ ਲੈਂਦੇ, ਬੇਟੀ ਦਾ ਦਾਨ ਜਵਾਈ ਜੀ ਰਾਮ। ਗਊਆਂ ਦੇ ਦਾਨ ਬ੍ਰਾਹਮਣ ਲੈਂਦੇ, ਬੇਟੀ ਦਾ ਦਾਨ ਜਵਾਈ ਜੀ ਰਾਮ। ਦਰ ਵਿੱਚ ਗੰਗਾ ਵਹੇ ਮੇਰੇ ਤਾਇਆ, ਕੌਣ ਜੋ ਧਰਮੀ ਨਾਵੇਗਾ। ਦਰ ਵਿੱਚ ਗੰਗਾ ਵਹੀ ਮੇਰੇ ਚਾਚਾ, ਕੌਣ ਜੋ ਧਰਮੀ ਨਾਵੇਗਾ। ਨਾਵੇਗਾ ਉਸ ਤੀਜੀ ਦਾ ਤਾਇਆ, ਜਿਸ ਘਰ ਕੰਨਿਆ ਕੁਆਰੀ ਰਾਮ। ਨਾਵੇਗਾ ਉਸ ਕੰਨਿਆ ਦਾ ਤਾਇਆ, ਜਿਸ ਘਰ ਲਾਡੋ ਕੁਆਰੀ ਰਾਮ। ਨਾਵੇਗਾ ਫਲ ਪਾਵੇਗਾ ਜੀ, ਗਊਆਂ ਦੇ ਦਾਨ ਕਰਾਵੇ ਜੀ ਰਾਮ। ਨਾਵੇਗਾ ਫਲ ਪਾਏ ਮੇਰੀ ਲਾਡੋ, ਗਊਆਂ ਦੇ ਦਾਨ ਕਰਾਵੇ ਜੀ ਰਾਮ। ਗਊਆਂ ਦੇ ਦਾਨ ਬ੍ਰਾਹਮਣ ਲੈਂਦੇ, ਬੇਟੀ ਦਾ ਦਾਨ ਜਵਾਈ ਰਾਮ। ਗਊਆਂ ਦੇ ਦਾਨ ਬ੍ਰਾਹਮਣ ਲੈਂਦੇ, ਬੇਟੀ ਦੇ ਦਾਨ ਜਵਾਈ ਜੀ ਰਾਮ। ਦਰ ਵਿੱਚ ਗੰਗਾ ਬਹੇ ਮੇਰੇ ਵੀਰਾ, ਕੌਣ ਜੋ ਧਰਮੀ ਨਾਵੇ ਦਰ ਵਿੱਚ ਗੰਗਾ ਵਹੇ ਮੇਰੇ ਵੀਰਾ, ਕੌਣ ਜੋ ਧਰਮੀ ਨਾਵੇ ਰਾਮ। ਨਹਾਵੇਗਾ ਬੀਬੀ ਭੈਣਾਂ ਦਾ ਵੀਰਾ, ਜਿਸ ਦੀ ਭੈਣ ਕੁਆਰੀ ਰਾਮ। ਨਹਾਵੇਗਾ ਉਸ ਭੈਣ ਦਾ ਵੀਰਾ, ਜਿਸ ਦੀ ਭੈਣ ਕੁਆਰੀ ਰਾਮ। ਨਹਾਵੇਗਾ ਫਲ ਪਾਵੇਗਾ ਵੀਰਾ, ਗਊਆਂ ਦੇ ਦਾਨ ਕਰਾਵੇ ਜੀ ਰਾਮ। ਨਹਾਵੇਗਾ ਫਲ ਪਾਵੇਗਾ ਵੀਰਾ, ਗਊਆਂ ਦੇ ਦਾਨ ਕਰਾਵੇ ਜੀ ਰਾਮ। ਭੈਣ ਗਊਆਂ ਦੇ ਦਾਨ ਬ੍ਰਾਹਮਣ ਲੈਂਦੇ, ਬੇਟੀ ਦਾ ਦਾਨ ਜਵਾਈ ਰਾਮ। ਗਊਆਂ ਦੇ ਦਾਨ ਬ੍ਰਾਹਮਣ ਲੈਂਦੇ, ਭੈਣਾਂ ਦੇ ਦਾਨ ਭਣੋਈਏ ਰਾਮ। ਦਰ ਵਿੱਚ ਗੰਗਾ ਵਹੇ ਮੇਰੇ ਬਾਬਲ, ਕੌਣ ਜੋ ਧਰਮੀ ਨਾਵੇ ਰਾਮ। ਦਰ ਵਿੱਚ ਗੰਗਾ ਵਹੇ ਮੇਰੇ ਬਾਬਲ, ਕੌਣ ਜੋ ਧਰਮੀ ਨਾਵੇ ਰਾਮ। ਦੋਸਤੋ, ਉਮੀਦ ਹੈ ਤੁਹਾਨੂੰ ਪਸੰਦ ਆਏਗਾ ਮੇਰਾ ਸੁਹਾਗ ਬਹੁਤ ਪੁਰਾਣਾ। ਪਹਿਲਾਂ ਵਾਂਗ ਪਿਆਰ ਦਿਓ ਔਰ ਵੀਡੀਓ ਦੇਖ ਕੇ ਸ਼ੇਅਰ।